ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਭਦੌੜ ਬਾਈ ਕੋਲ ਤੇ ਲੈਣੇ ਬਾਈ ਜੀ ਡਿਟੇਲ ਬਾਈ ਤੋਂ ਤੇ ਕੀ ਰੇਟ ਰੂਟ ਆ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਰਾ ਆਪਣਾ?
ਨਾਮ ਰਾਜਦੀਪ ਸਿੰਘ ਹੈ ਜੀ।
ਠੀਕ ਹੈ ਜੀ।
ਪਿੰਡ ਭਦੌੜ ਹੈ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ 95922 ਜੀ 74571।
ਦੁਬਾਰੇ ਫਿਰ ਦੱਸ ਦਿਓ ਵੀਰੇ।
95922 74571 ਜੀ।
ਹਾਂਜੀ, ਦੱਸੋ ਡਿਟੇਲ ਗਾਂ ਦੀ ਆਪਣੀ ਜੀ।
ਆਪਾਂ ਵੀਡੀਓ 'ਚ ਦੋ ਗਾਵਾਂ ਦਿਖਾਵਾਂਗੇ ਜੀ ਅੱਜ ਆਹ।
ਠੀਕ ਹੈ ਜੀ।
ਤੇ ਇਹ ਜਰਸੀ ਦਾ ਕ੍ਰਾਸ ਆ ਜੀ।
ਠੀਕ ਹੈ ਜੀ।
ਦੂਜਾ ਸੂਆ ਸੂਈ ਹੋਈ ਆ, ਅੱਜ ਤੀਜਾ ਦਿਨ ਆ ਜੀ ਇਹਨੂੰ ਸੂਈ ਹੋਈ ਨੂੰ।
ਠੀਕ ਹੈ ਜੀ।
ਤੇ 10 ਕਿਲੋ ਕੰਡੇ ਵਾਲਾ ਬੌਲਾ ਹੁਣ ਰੈਡੀ ਹੈ ਇਹਦੇ ਥੱਲੇ ਜੀ ਹੁਣ।
ਠੀਕ ਹੈ ਜੀ।
ਹਾਂਜੀ, ਤੀਜਾ ਦਿਨ ਆ ਸੂਈ ਨੂੰ, ਪੂਰਾ 10 ਕਿਲੋ ਕੰਡੇ ਵਾਲਾ ਬੌਲਾ।
ਠੀਕ ਹੈ ਜੀ।
ਪਹਿਲਾਂ ਇਹਨੇ 13 ਕਿਲੋ ਦੁੱਧ ਦਿੱਤਾ ਹੋਇਆ ਜੀ।
ਠੀਕ ਹੈ ਜੀ।
ਇਸ ਵਾਰ 15-16 ਕਿਲੋ ਦੁੱਧ ਦੀ ਉਮੀਦ ਆ।
ਠੀਕ ਹੈ ਜੀ।
ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ ਆ, ਸੀਲ ਠੰਡੀ ਦੀ ਆਪਣੀ, ਥਣਾਂ ਦੀ ਤੇ ਸੀਲ ਠੰਡੀ ਦੀ ਆਪਣੀ ਗਾਰੰਟੀ ਹੋਊ ਜੀ।
ਠੀਕ ਹੈ ਜੀ।
ਬਾਕੀ ਉੱਤੋਂ ਨੀਚੇ ਥੱਲੇ ਉੱਤੋਂ ਸਾਰੀ ਦੇਖ ਕੇ ਅਗਲਾ ਦੁੱਧ ਸੇਵਾ ਦਾ।
ਠੀਕ ਹੈ ਜੀ।
ਹਾਂ, ਬਾਕੀ ਕੋਈ ਚੱਕਰ ਨਹੀਂ ਹੈਗਾ, ਜਿੱਥੇ ਮਰਜ਼ੀ ਖੜਾ ਕੇ ਚੋ ਲਿਓ, ਆਪਣਾ ਪਸ਼ੂ ਪੈਰ ਨਾ ਚੱਕੂਗਾ।
ਠੀਕ ਹੈ ਜੀ।
ਲੇਵੇ ਦੀ ਬਿਲਕੁਲ ਸਾਫ ਆ, ਦੇਖ ਲਓ।
ਥਣ ਥੁਣ ਜਮਾ ਓਕੇ ਜੀ?
ਪੂਰਾ ਜੀ, ਆਪਣੀ ਥਣਾਂ ਦੀ ਤੇ ਸੀਲ ਪਾਉਣ ਦੀ ਆਪਣੀ ਗਾਰੰਟੀ ਹੋਊ ਦੋਨੇ ਪਸ਼ੂਆਂ ਦੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਕੀ ਰੇਟ ਆ ਭਰਾ ਜੀ ਇਹਦਾ?
ਰੇਟ ਇਹਦਾ ਵਾਜਬ ਜਮਾ ਜੀ 45,000 ਰੁਪਇਆ ਰੱਖਿਆ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਜੀ 45,000 ਰੁਪਏ ਬਾਈ ਜੀ ਨੇ ਰੇਟ ਮੰਗਿਆ, ਠੀਕ ਹੈ ਜੀ। ਬਾਕੀ ਫੋਨ ਤੇ ਬਾਈ ਨਾਲ ਕਨੈਕਟ ਕਰ ਲਓ, ਨੰਬਰ ਬਾਈ ਜੀ ਤੁਹਾਡੇ ਕੋਲ ਆਈ ਗਿਆ ਜੀ। ਮਗਰ ਕੀ ਹੈ ਜੀ ਇਹਦਾ?
ਮਗਰ ਇਹਦੇ ਵੱਛਾ ਜੀ।
ਠੀਕ ਹੈ ਜੀ।
ਬਾਕੀ ਇਧਰ ਨੂੰ ਕਰਕੇ ਲੈ ਜਾਵਾ, ਫਿਰ ਚੈੱਕ ਕਰਵਾ ਦਿਓ ਇੱਕ ਵਾਰੀ।
ਦਿਖਾਉਣੇ ਜੀ, ਤੋਰ ਕੇ ਵੀ ਦਿਖਾਵਾਂਗੇ ਜੀ, ਤੋਰ ਕੇ ਤੁਹਾਨੂੰ ਚੈੱਕ ਕਰਾ ਦਿੰਦੇ। ਬੱਸਾ ਜੀ ਮਗਰ ਆਹ ਬੱਸਾ ਜੀ।
ਹਾਂ, ਬੱਚਾ ਜੀ, ਬੱਚਾ ਜੀ, ਦੂਜਾ ਸੂਆ ਓਰੀਜਨਲ ਜੀ, ਆਪਣੀ ਗਾਰੰਟੀ ਆ।
ਠੀਕ ਹੈ ਜੀ, ਠੀਕ। ਬੜੀ ਖੋਲ ਕੇ ਦਿਖਾ ਦਿਓ।
ਸੀਲ ਦੀ ਤੇ ਥਣਾਂ ਦੀ ਆਪਣੀ ਗਾਰੰਟੀ ਹੋਊ ਜੀ।
ਠੀਕ ਹੈ ਜੀ, ਠੀਕ ਹੈ ਜੀ।
ਥੱਲੇ ਉਹਨੇ ਉੱਪਰੋਂ ਅਗਲੇ ਨੇ ਦੇਖ ਕੇ ਚੈੱਕ ਕਰਕੇ ਲੈ ਜਾਣੀ ਆ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਕੱਦ ਕੁੱਦ, ਤੋਰਾ ਤਾਰਾ, ਥਣ ਥੂਣ, ਲੇਵਾ ਲੂਵਾ ਜਮਾ ਓਕੇ ਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਠੰਡੀ ਸੀਲ ਬਾਈ ਕਹਿੰਦਾ ਬਹੁਤ ਵਧੀਆ ਜੀ, ਮੁੱਠੀ ਵਾਲਾ ਥਣ ਲੱਗਿਆ ਜੀ। ਮੋੜ ਲਿਓ ਬਾਈ, ਫੇਸ ਫੂਸ ਦੇ ਸਕਦੇ ਹੋ ਜੀ।
ਕੋਈ ਚੱਕਰ ਨਹੀਂ ਆ, ਮਾਰ ਜੀ, ਜਿੱਥੇ ਮਰਜੀ ਖੜਾ ਕੇ ਧਾਰਾਂ ਮਾਰ ਲਓ, ਆਪਣਾ ਪਸ਼ੂ ਪੈਰ ਨਾ ਚੱਕੂ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਦੇਖ ਸਕਦੇ ਹੋ। ਹਾਂਜੀ ਬਾਈ ਜੀ, ਆਹ ਗਾਂ ਦੀ ਡਿਟੇਲ ਦੱਸੋ ਜੀ।
ਇਹ ਵੀ ਦੂਜਾ ਸੂਆ ਜੀ।
ਠੀਕ ਹੈ ਜੀ।
ਹਾਂ, ਇਹ ਝੁੰਗੀ ਹੈ ਜੀ ਸਿੰਗਾਂ ਦੀ।
ਠੀਕ ਹੈ।
ਅੱਗੇ ਹੁਣ ਪੁਰਾਣੇ ਬਜ਼ੁਰਗਾਂ ਦਾ ਪਤਾ ਹੁੰਦਾ ਸੀ ਝੁੰਗੀ ਗਾਂ ਜੀ, ਬੰਦੇ ਚੰਗੀ ਮੰਨਦੇ ਸੀ, ਹਰੇਕ ਬੰਦਾ ਕਹਿੰਦਾ ਸੀ ਗਾਂ ਝੁੰਗੀ ਘਰੇ ਰੱਖਣ ਨੂੰ ਅਗਲਾ ਚੰਗੀ ਮੰਨਦਾ ਸੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਪਿਓਰ ਜਮਾ ਰੀਜਨਲ ਝੁੰਗੀ ਹੈ ਜੀ।
ਠੀਕ ਹੈ।
ਤੇ ਤੀਜਾ ਦਿਨ ਹੀ ਇਹਨੂੰ ਆ ਜੀ ਸੂਈ ਨੂੰ।
ਠੀਕ ਹੈ ਜੀ। ਬਾਈ
ਤੇ ਆਰਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਪੂਰੀ ਟੌਪ ਦੀ ਇਹਦੀ।
ਠੀਕ ਹੈ ਜੀ।
ਤੇ ਇਹਦੇ ਮਗਰ ਵੱਛੀ ਹੈ ਜੀ ਬਹੁਤ ਜ਼ਿਆਦਾ ਚੰਗੀ।
ਠੀਕ ਹੈ ਜੀ।
ਹਾਂਜੀ,
ਬਾਈ ਦੇਖ ਸਕਦੇ ਹੋ ਫੇਸ ਫੂਸ ਦਾ, ਸਿੰਗਾਂ ਵਾਲੀ ਆ।
ਕੋਈ ਮਾਰਨ ਦੀ ਜਾਂ ਕੋਈ ਪੈਰ ਚੱਕਣ ਦੀ ਧਾਰ ਵੇਲੇ ਆਪਣੀ ਗਾਰੰਟੀ ਹੋਊ ਜੀ ਇਹ ਚੀਜ਼ ਦੀ।
ਠੀਕ ਹੈ ਜੀ। ਆ ਦਿਖਾ ਦਿਓ ਮਾੜਾ ਹੱਥ ਦਾ ਫਿਰ ਕੇ ਜੀ।
ਹਾਂਜੀ,
ਦੇਖ ਸਕਦੇ ਹੋ ਭਰਾ, ਲੇਵਾ ਲੂਵਾ ਦੇਖ ਸਕਦੇ ਹੋ ਤਾਂ।
ਹੁਣ 13-14 ਕਿਲੋ ਬੌਲਾ ਜੀ, ਤੀਜਾ ਦਿਨ ਅੱਜ ਸੂਈ ਨੂੰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਮਗਰ ਇਹਦੇ ਵੱਛੀ ਆ ਬਹੁਤ ਜ਼ਿਆਦਾ ਚੰਗੀ ਜੀ।
ਬਾਈ ਬੱਸੀ ਹੈ ਜੀ ਮਗਰ ਇਹਦੇ। ਠੀਕ ਹੈ ਜੀ, ਦੇਖ ਸਕਦੇ ਹੋ। ਤੇ ਬਾਈ ਤੋਂ ਆਪਾਂ ਰੇਟ ਵੀ ਪੁੱਛਦੇ, ਪਹਿਲਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਜੀ। ਹਾਂਜੀ, ਤੋਰ ਕੇ ਦਿਖਾਓ ਜੀ ਬਾਈ।
ਆ ਜਾ ਪੁੱਤ ਆ ਜਾ।
ਦੇਖ ਸਕਦੇ ਹੋ ਬਾਈ ਲੇਵਾ ਲੂਵਾ ਦੁੱਧ ਵੀ ਬਾਈ ਜੀ ਨੇ ਆਪਾਂ ਨੂੰ ਦੱਸ ਹੀ ਦਿੱਤਾ ਜੀ।
13-14 ਕਿਲੋ ਬੌਲਾ ਹੁਣ ਕੰਡੇ ਵਾਲਾ ਹਾਜ਼ਰ ਆ ਜੀ, ਅਗਲਾ 3 ਟਾਈਮ 4 ਟਾਈਮ ਚੋ ਕੇ ਲਿਜਾ ਸਕਦਾ।
ਠੀਕ ਹੈ ਬਾਈ, ਠੀਕ।
ਆਪਣੀ ਗਾਰੰਟੀ ਗੇਟੋਂ ਬਾਹਰ ਦੀ ਹੁੰਦੀ ਨਹੀਂ ਹੈਗੀ, ਘਰੇ ਆਪਣੇ ਚਾਹੇ 10 ਦਿਨ ਟਰਾਈਆਂ ਮਾਰ ਲੇ ਜੀ ਅਗਲਾ, ਕਿਉਂਕਿ ਸਾਹਾਂ ਵਾਲੀ ਚੀਜ਼ ਆ ਹਨਾ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ ਹਾਂਜੀ।
ਆਪਾਂ ਵੀ ਅੱਗਿਓਂ ਲੈ ਕੇ ਆਉਣੇ ਆ, ਐਵੇਂ ਆਪਾਂ ਤਸੱਲੀਆਂ ਦੇਈ ਚੱਲੀਏ ਬਾਹਲੀਆਂ, ਪਰ ਆਪਣੇ ਘਰੇ ਫੁੱਲ ਗਾਰੰਟੀ ਹੋਊ, 4 ਡੰਗ 5 ਡੰਗ ਚੋ ਕੇ ਲਿਆ ਸਕਦਾ ਅਗਲਾ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਬਾਈ, ਠੀਕ ਹੈ ਜੀ। ਤੇ ਭਰਾ ਰੇਟ ਰੂਟ ਵੀ ਦੱਸ ਦਈਏ ਆਪਣਾ ਇਹਦਾ।
ਬਸ 46,000 ਰੁਪਇਆ ਰੇਟ ਰੱਖਿਆ ਜੀ ਇਹਦਾ ਬਿਲਕੁਲ। ਜੇ ਕੋਈ ਵਧੀਆ ਚੰਗੀ ਸੇਵਾ ਵਾਲਾ ਹੋਇਆ ਜੀ 18 ਤੋਂ 20 ਕਿਲੋ ਦੁੱਧ ਚੋਲੂ ਇਹਦੇ ਥੱਲਿਓਂ, ਕਿਉਂਕਿ 13-14 ਕਿਲੋ ਬੌਲਾ ਅੱਜ ਤੀਜਾ ਦੇਣਾ, ਮੰਗਰ ਵੱਛੀ ਹੈ ਇਹਦੇ।
ਠੀਕ ਹੈ ਜੀ, ਠੀਕ। ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਲੇਵਾ ਲੂਵਾ ਬਾਈ ਜੀ ਇਹਨੇ ਤਸੱਲੀ ਵੀ ਦਿੱਤੀ ਹੈ ਜੀ।
ਹਾਂਜੀ ਆ ਜਾ ਪੁੱਤ।
ਬਾਈ ਜੀ ਕਹਿੰਦਾ ਚੋ ਕੇ ਤਿੰਨ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰਕੇ ਜਾ ਸਕਦਾ ਜੀ। ਤੇ ਬਾਕੀ ਤੁਹਾਡੇ ਸਾਹਮਣੇ ਹੈ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਜੀ। ਤੇ ਪਿੰਡ ਭਦੌੜ ਬਾਈ ਦਾ ਜੀ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਜੀ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣੇ ਚੈਨਲ ਦਾ ਨਾਮ ਜੀਤਾ ਫਾਰਮ ਟੀਵੀ ਜੀ, ਨੰਬਰ ਆਪਣਾ ਜੀ 7528000355 ਜੀ। ਹਾਂਜੀ ਭਰਾ, ਦੋਨੇ ਗਾਵਾਂ ਤੁਹਾਨੂੰ ਦਿਖਾਤੀਆਂ ਜੀ। ਜੇ ਕੋਈ ਫਿੱਟ ਆਈ ਆਪਣੇ ਤਾਂ ਬਾਈ ਨਾਲ ਫੋਨ ਤੇ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.